ਮੇਰਾ ਨਾਮ ਭਜਨ ਸਿੰਘ ਸੀ। ਅੱਛਾ। ਇਹ ਨਾਮ ਮਹਿੰਦਰ ਸਿੰਘ ਸੀ। ਅੱਛਾ। ਠੀਕ ਹੈ। ਹੁਣ ਇਹ ਦਾ ਨਾਮ ਮੁਹੰਮਦ ਇਕਬਾਲ ਹੈ। ਹੁਣ ਤੁਹਾਡਾ ਨਾਮ ਮੁਹੰਮਦ ਇਕਬਾਲ। ਹਾਂ। ਇਹ ਨਾਮ ਰਫੀਕ ਸੀ। ਮੁਹੰਮਦ ਰਫੀਕ। ਹਾਂ। ਤੇ ਵੱਲ ਸਾਹਿਬ ਦਾ ਕੀ ਨਾਮ ਸੀ ਤੁਹਾਡੇ? ਸੋਹਣੇ। ਉਹ ਸੋਹਣੇ ਦਾ। ਪਹਿਲਾਂ ਸੋਹਣ ਰਿੰਗ ਸੀ। ਪਹਿਲਾਂ ਸੋਹਣ ਸਿੰਘ ਸੀ ਫਿਰ ਸੋਹਣੇ। ਉਹਨਾਂ ਆਖਿਆ ਜੇ ਜੇ ਘਟੇ ਜਿ ਭੈ ਦਾ ਨਾਮ ਮੁਸਲਮਾਨ ਵਿੱਚ ਜੋ ਕੁਝ ਲੱਭੀ ਦਾ ਖਾਈ ਜਾਈ ਤੇਰਾ ਪਤਾ ਨਾ ਫੇ ਲੱਗੇ ਦਾ। ਫਿਰ ਮੂੰ ਮਨਾ ਆਉ ਖਾ। ਆ ਗਿਆ ਫੇ ਗੱਕੜਾ ਉਸਤਰਿਆ ਹੂੰ ਫੇ ਰੋਤੀ ਰਿਆ ਕੋ ਦੋਰਾਤਾ ਫੇ ਇਨਾਂ ਕੋ ਮਾਸ਼ਾ ਕੁੜੀਆਂ ਦਾ ਬੰਨ ਕੇ ਦਿੱਤਾ ਤੋਂ ਉਹਨੂੰ ਦੇਹੜੀ ਉਹ ਬਾਹੂ ਦੀ ਭੈਣ ਦਾ ਬੈਮਾਨੀ ਹੋ ਗਈ ਹਾਂ ਉਹ ਫੇ ਮਰਵਾਸ਼ੜਿਆ ਠੀਕ ਹੋ ਗਿਆ ਅੱਛਾ ਜੀ ਅੱਛਾ ਉਹ ਪਹਿਨਾ ਦੇ ਕੀ ਕੀ ਨਾਂ ਸਨ ਇੱਕ ਨਾਂ ਮਨਸੋਹੀ ਇੱਕ ਨਾਂ ਅਮਰੋਹੀ ਇੱਕ ਨਾਂ ਲਿਜੋਸ ਇਹ ਤਿੰਨੇ ਹੀ ਉਧਰ ਚਲੇ ਗਏ ਨਹੀਂ ਨਹੀਂ ਸਹੀ ਦਾਦਾ ਸਾਡਾ ਵੀ ਜਿਹੜਾ ਵੱਡਾ ਸੀ ਨਾ ਉਹ ਵੀ ਟੁਰ ਗਿਆ ਹੈ ਉਹ ਵੀ ਉੱਧਰ ਟੁਰ ਗਿਆ ਸਹੀ اسلام ہو بھی علیکم دوستو ਅੱਜ ਜਿਵੇਂ ਬੈਠੇ ਆਂ ਜ਼ਿਲ੍ਹਾ ਸਿਆਲਕੋਟ ਦੀ ਤਹਿਸੀਲ ਦਸਕਾ ਦਾ ਪਿੰਡ ਭਾੜਿਆਂ ਵਾਲਾ ਭਾੜੇ ਵਾਲਾ ਭਾੜੇ ਵਾਲਾ ਤੇ ਇੱਥੇ ਸਾਡੇ ਨਾਲ ਦੋ ਬਜ਼ੁਰਗ ਮੌਜੂਦ ਨੇ ਤੇ ਬਜ਼ੁਰਗਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਤੁਸੀਂ ਵੀ ਗੱਲਬਾਤ ਸੁਣਿਆ ਜੇ ਬਜ਼ੁਰਗਾਂ ਦੀ ਕੋਈ ਸਟੋਰੀ ਤੁਹਾਨੂੰ ਦੱਸਦਾ ਚੱਲਾਂ ਕਿ 47 ਵੇਲੇ ਇਹਨਾਂ ਦਾ ਬਾਕੀ ਸਾਰਾ ਪਰਿਵਾਰ ਜਿਹੜਾ ਉਹ ਉਧਰ ਟੁਰ ਗਿਆ ਸੀ ਚੜ੍ਹਦੇ ਪੰਜਾਬ ਤੇ ਇਹਨਾਂ ਦੇ ਫੈਮਿਲੀ ਜਿਹੜੀ ਹੈ ਇਹਨਾਂ ਦੇ ਵਾਲਦ ਸਾਬ ਇਹਨਾਂ ਨੇ ਇਸਲਾਮ ਕਬੂਲ ਕਰ ਲਿਆ ਤੇ ਫਿਰ ਇਹ ਇੱਥੇ ਹੀ ਰਹਿ ਗਏ ਉਸ ਵਕਤ ਇਹਨਾਂ ਦੇ ਬਾਕੀ ਚਾਚੇ ਤਾਏ ਜਿਹੜੇ ਨੇ ਉੱਥੇ ਟਰ ਗਏ ਕੀ ਹਾਲਾਤ ਸਨ ਇਹਨਾਂ ਦੇ ਵਾਲਾ ਸਾਹਿਬ ਇੱਥੇ ਰਹਿ ਕੇ ਅੱਗੋਂ ਜ਼ਿੰਦਗੀ ਕਿਸ ਤਰ੍ਹਾਂ ਦੀ ਗੁਜ਼ਰਦੀ ਏ ਉਧਰ ਵਾਲਿਆਂ ਨਾਲ ਰਾਬਤਾ ਕਿਸ ਤਰ੍ਹਾਂ ਦੇ ਰਾਬਤੇ ਨੇ ਉਹ ਸਾਰੀ ਗੱਲਬਾਤ ਇਹਨਾਂ ਨਾਲ ਸਾਂਝ ਪਾਵਾਂਗੇ ਜੁੜੇ ਰਹੋ ਸਾਡੇ ਨਾਲ ਅੰਤ ਤੱਕ ਪੂਰਾ ਵਲਾਬ ਰੱਖਿਆ ਹਾਂਜੀ ਜੀ ਬਜ਼ੁਰਗੋ ਆਪਣਾ ਜਰਾ ਨਾਮ ਦੱਸਿਆ ਜੀ ਮਾਸ਼ਾਅੱਲਾ ਤੁਸੀਂ ਵੱਡੇ ਹੋ ਪਹਿਲਾਂ ਤੁਸੀਂ ਆਪਣਾ ਪਹਿਲੇ ਨਾਮ ਪੁੱਛਨੇ ਮਗਰਲੇ ਦੋਵੇਂ ਨਾਮ ਦੱਸੋ ਜੀ ਦੋਵੇਂ ਹੀ ਮੇਰਾ ਨਾਮ ਭਜਨ ਸਿੰਘ ਸੀ ਅੱਛਾ ਇਹ ਨਾਮ ਮਿੰਦਰ ਸਿੰਘ ਸੀ ਅੱਛਾ ਉਹ ਲੈ ਦਾ محمد ਇਕਬਾਲ ਹੈ ਹੋਂ ਤੁਹਾਡਾ ਨਾਮ محمد ਇਕਬਾਲ ਹਾਂ ਇਹ ਨਾਮ ਰਫੀਕ محمد ਰਫੀਕ ਹਾਂ ਤੇ ਬਾਲਾ ਸਾਹਿਬ ਦਾ ਕੀ ਨਾਮ ਸੀ ਤੁਹਾਡੇ ਸੋਹਣੇ ਕਾ ਸੋਹਣੇ ਖਾਨ ਪਹਿਲਾਂ ਸੋਹਣ ਸਿੰਘ ਸੀ ਪਹਿਲਾਂ ਸੋਹਣ ਸਿੰਘ ਸੀ ਤੇ ਫਿਰ ਸੋਹਣੇ ਖਾਨ ਹੋ ਗਿਆ ਹਾਂ ਤੇ ਦਾਦਾ ਜੀ ਦਾ ਕੀ ਨਾਮ ਸੀ ਉਹਨਾਂ ਦਾ ਮੁਖਮ ਸੀ ਮੁਖਮ ਹਾਂ ਮੁਖਮ ਚੰਦ ਮੁਖਮ ਚੰਦ ਮੁਖਮ ਚੰਦ ਤੇ ਪਰਦਾਦਾ ਜੀ ਦਾ ਵੀ ਜ਼ੇਨ ਚ ਹੈ ਨਾ ਹਾਂ ਪਰਦਾਦਾ ਪਰਦਾਦਾ ਹੱਡਾ ਆਹੋ ਉਹ ਪਰਦਾਦਾ ਜਿਹੜਾ ਸੀ ਇੱਕ ਦਾ ਸਹੀ ਦਿੱਤਾ ਸੀ ਇੱਕ ਦਾ ਸਾਈਨ ਦਿੱਤਾ ਸੀ ਇੱਕ ਦਾ ਸਾਈਨ ਦਿੱਤਾ ਸੀ ਇਹ ਮੁਸਲਮਾਨ ਵਾਲੇ ਨਾਂ ਸਨ ਨਹੀਂ ਉਹਨਾਂ ਕੇਸ ਪਹਿਲੂ ਲੋਹਾਏ ਆ ਨਾ ਬਾਅਦ ਫੇਰ ਲੋਹਾਏ ਸਨ ਉਹਨਾਂ ਅੱਛਾ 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 ਉਹ ਇੱਕ ਦੇ ਨਾਂ ਸਹੀ ਦਿੱਤਾ ਸੀ ਇੱਕ ਦੇ ਨਾਂ ਸਾਈਨ ਦਿੱਤਾ ਸੀ ਸਹੀ ਹਾਂ ਠੀਕ ਹੋ ਗਿਆ ਅੱਛਾ ਤੇ ਬਾਕੀ ਜਿਹੜੇ ਤੁਹਾਡੇ ਚਾਚੇ ਸਨ ਉਹਨਾਂ ਦੇ ਕਿੰਨੇ ਚਾਚੇ ਸਨ ਤੁਹਾਡੇ ਦੋ ਦੋ ਉਹਨਾਂ ਦੇ ਕੀ ਨਾਮ ਸਨ ਉਹਨਾਂ ਇੱਕ ਦੇ ਨਾਂ ਮੰਗਲ ਸੀ ਇੱਕ ਦੇ ਨਾਂ ਮੱਖਣ ਸੀ ਅੱਛਾ ਠੀਕ ਹੋ ਗਿਆ ਤੇ ਬਾਕੀ ਕੋਈ ਆਪਣੇ ਆਪੂਆ ਪੂਆ ਸਾਡੀ ਕੋਈ ਨਹੀਂ ਪੂਆ ਸਾਡੀ ਕੋਈ ਨਹੀਂ ਸੀ ਹਾਂ ਬਿਲਕੁਲ ਠੀਕ ਹੋ ਗਿਆ ਅੱਛਾ ਜਦੋਂ ਫਿਰ 47 ਵਾਲਾ ਵਾਕਿਆ ਹੁੰਦਾ ਹ ਹ ਉਦੋਂ ਚਾਚੇ ਤੁਹਾਡੇ ਜਿਹੜੇ ਨੇ ਉਹ ਉਧਰ ਚਲੇ ਜਾਂਦੇ ਨੇ ਆਹ ਉਹਦੋਂ ਵੀ ਉਧਰ ਚਲੇ ਜਾਂਦੇ ਨੇ ਠੀਕ ਹੈ ਤੇ ਤੁਹਾਡੇ ਵਾਲਦ ਸਾਬ ਜਿਹੜੇ ਨੇ ਉਹ ਇੱਥੇ ਰਹਿ ਗਏ ਉਹ ਇੱਥੇ ਰਹਿ ਗਏ ਭੈਣਾਂ ਵੀ ਸਾਡੀਆਂ ਉਧਰ ਟੁਰ ਗਈਆਂ ਭੈਣਾਂ ਵੀ ਟੁਰ ਗਈਆਂ ਅੱਛਾ ਪਰ ਤੋਂ ਵੱਡੀਆਂ ਹਾਂ ਇਹ ਤੁਹਾਡੇ ਵਾਲਦ ਸਾਬ ਦੀ 47 ਤੋਂ ਪਹਿਲਾਂ ਕਿੰਨੇ ਭੈਣ ਭਰਾ ਸੋ ਤੁਸੀਂ ਅਭੀ ਤਰਾ ਪ੍ਰਾਹ ਤਰਾ ਪੈਣਾ ਅੱਛਾ ਪੈਣਾ ਸਾਡੀਆਂ ਉਧਰ ਟੁਰ ਗਈਆਂ ਚਾਚਾ ਵੀ ਲੱਗਦਾ ਸੀ ਤੇ ਮਾਸੜ ਵੀ ਲੱਗਦਾ ਸੀ ਅੱਛਾ ਸਮਝਦੇ ਇੱਕ ਚਾਚਾ ਜਿਹੜਾ ਸੀ ਦੋ ਭਰਾਏ ਘਰ ਵੇ ਆਏ ਠੀਕ ਹੋ ਗਿਆ ਹਾਂ ਜੀ ਅੱਛਾ ਉਹ ਪੈਣਾ ਦੇ ਕੀ ਕੀ ਨਾਮ ਸਨ ਇੱਕ ਨਾਮ ਬਣਸੋ ਹੀ ਇੱਕ ਨਾਮ ਅਮਰੋ ਹੀ ਇੱਕ ਨਾਮ ਮਿਤਰੋ ਇਹ ਤਿੰਨੇ ਉਧਰ ਚਲੇ ਗਏ ਨਹੀਂ ਹੋ ਗਏ ਨਹੀਂ ਸਹੀ ਦਾਦਾ ਸਾਡਾ ਵੀ ਜਿਹੜਾ ਵੱਡਾ ਸੀ ਨਾ ਉਹ ਵੀ ਟਰ ਗਿਆ ਹੈ ਜੀ ਉਹ ਵੀ ਉੱਜੜ ਟਰ ਗਿਆ ਸਹੀ ਹਾਂ ਠੀਕ ਹੋ ਗਿਆ ਨਿੱਕਾ ਸਾਡਾ ਦਾਦਾ ਇੱਥੇ ਮਾਰਿਆ ਗਿਆ ਇੱਕ ਭਾਈ ਜਿਹੜੇ ਵੱਡੇ ਸਨ ਵੱਡੇ ਉਹ ਛੋਟਾ ਸੀ ਮੇਰੇ ਤੋਂ ਵੱਡਾ ਸੀ ਇਤੋਂ ਛੋਟਾ ਸੀ ਫੋਟ ਹੋ ਗਿਆ ਉਹ ਫੋਟ ਹੋ ਗਿਆ ਬਾਦੋਂ ਫੋਟ ਹੋਏ ਕਿ ਬਾਦੋਂ ਬਾਦੋਂ ਉਹ ਵੀ ਇੱਥੇ ਰਹਿ ਗਏ ਸਨ ਉਹਨਾਂ ਦਾ ਕੀ ਨਾਮ ਸੀ ਸਾਦਕ ਸਾਦਕ ਸੀ ਪਹਿਲਾ ਨਾਮ ਪਹਿਲਾ ਸਾਧੂ ਸਿੰਘ ਸੀ ਉਹਦਾ ਨਾਮ ਸਾਧੂ ਸਿੰਘ ਸੀ ਨਾਮ ਉਹਦੇ ਦਾਸ ਦੇਣਾ ਆ ਉਹ ਠੀਕ ਹੈ अच्छा ते ਬਜ਼ੁਰਗ ਹੋਰ ਇੱਥੇ ਕਿਹੜੇ ਕਿਹੜੇ ਟੱਬਰ ਰਹਿੰਦੇ ਸਨ ਹੋਰ ਇੱਥੇ ਭਾਟ ਹਨ ਖੱਤਰੀ ਸਨ ਖੱਤਰੀ ਬਾਮਣ ਬਾਮਣ ਖੱਤਰੀ ਤੇ ਜੱਟ ਬਲਾ ਜੱਟ ਬਲਾ ਕਸ਼ਮੀਰੀ ਤਰਹਾਨ ਲੋਹਾਰ ਉਹਨਾਂ ਦੇ ਕੀ ਕੀ ਨਾਮ ਸਨ ਜਿਹੜੇ ਜਿਹੜੇ ਹੋਰ ਬਰਾਦਰੀ ਰਹਿੰਦੇ ਹਨ ਤੁਹਾਡੇ ਹੋਰ ਰਿਸ਼ਤੇਦਾਰ ਲੱਗਦੇ ਲਾਣੇ ਉਹਨਾਂ ਦਾ ਕੋਈ ਚੇਤੇ ਆ ਨਾ ਉਹਨਾਂ ਚ ਕਿਹੜੇ ਕਿਹੜੇ ਸਨ ਉਹਨਾਂ ਦਾ ਨਾਮ ਕਰਤਾਰਾ ਲੰਬੜ ਪਿਆਰਾ ਲੰਬੜ ਤਵਾ ਲੀ ਲੰਬੜ ਦਾਲਾ ਫੂੜਾ ਲੰਬੜ ਰਾ ਲੰਬੜ ਖਾਂ ਅੱਛਾ ਤੇ ਤੁਹਾਡਾ ਉਹ ਬਾਕੀ ਕਿਸੇ ਨਾਲ ਵੀ ਰਹਾਤਾ ਹੈ ਜਾਂ ਸਿਰਫ ਆਪਣੇ ਟੱਬਰ ਨਾਲ ਰਹਾਤਾ ਹੈ ਨਹੀਂ ਬਾਕੀ ਦੇ ਨਾਲ ਵੀ ਰਹਾ ਬਾਕੀ ਨਾਲ ਹੀ ਹੋਇਆ ਅੱਛਾ ਇੱਥੇ ਆਏ ਖਾਂ ਸਹੀ ਹਾਂ ਸਾਡੇ ਪਿੰਡ ਗਿਆ ਸੀ ਪੈਲ ਦੇ ਵਿੱਚ ਅੱਛਾ ਇੱਥੋਂ ਜਿਹੜਾ ਉਧਰ ਦਾ ਪੈਲ ਉਧਰ ਦਾ ਸਾਡਾ ਪਿੰਡ ਉੱਥੇ ਬੈਠਾ ਹੈ ਉੱਥੇ ਬੈਠਾ ਸਹੀ ਠੀਕ ਹੋ ਗਿਆ ਹਾਂ ਤੇ ਹੁਣ ਤੇ ਉਹ ਪਿਲਰੇ ਨੇ ਪੈਣਾ ਕਿਤੇ ਕੋਈ ਕਿਤੇ ਵੀ ਆਈ ਨੰਬਰਦਾਰ ਕਿੰਨੇ ਸਨ ਤਿੰਨ ਉਹਨਾਂ ਦੇ ਨਾਮ ਹੈ ਜੇ ਚੇਤੇ ਹਾਂ ਜੀ ਦੱਸਦੇ ਪਿਆ ਨੇ ਇੱਕ ਨਾ ਕਰਤਾਰ ਸਿੰਘ ਸੀ ਇੱਕ ਨਾ ਰੂੜਾ ਨੰਬਰ ਸੀ ਇੱਕ ਨਾ ਵੇਲੀ ਨੰਬਰ ਸੀ ਸਹੀ ਹਾਂ ਕੋਈ ਐਸਾ ਜੀ ਜਿਹੜਾ ਕੋ ਰਹਿ ਗਿਆ ਹੋਵੇ ਉਸ ਨੂੰ ਕੋ ਤੁਹਾਡੇ ਨਾਲ ਦੱਸੀ ਜਿਹੜਾ ਕਿਤੇ ਨਾ ਕੋ ਰਾਹਤਾਂ ਨਾ ਹੋਇਆ ਹੋਵੇ ਹਜੇ ਤੱਕ ਇਸ ਤਰ੍ਹਾਂ ਦਾ ਹੈ ਕੋ ਬੰਦਾ ਨਹੀਂ ਨਹੀਂ ਸਾਰੇ ਮਿਲ ਗਏ ਸਨ ਆਹੋ ਹਾਂ ਸਾਰੇ ਮਿਲ ਗਏ ਮੈਂ ਗਿਆ ਉੱਥੇ ਇਹ ਵਿਆਹ ਦਾ ਚੱਕਰ ਲੱਗਾ ਉੱਥੇ ਹਾਂ ਇੱਕ ਵਾਰ ਗਿਆ ਮਾਪੂਨੇ ਗਿਆ ਸੀ ਅੱਛਾ ਤੇ ਉਹਦੇ ਕੈਸਾ ਫਿਰ ਉਹਨਾਂ ਨੇ ਆਉ ਬਗਾਈ ਤੇ ਸਹੀ ਬਿਲਕੁਲ ਨਹੀਂ ਤੇ ਹੁਣ ਕੋਈ ਫਰਕ ਤਾਂ ਨਹੀਂ ਪਾਦੇ ਕਿ ਤੁਸੀਂ ਮੁਸਲਮਾਨ ਹੋ ਜਾਂ ਸਿੱਖ ਨੇ ਕੋਈ ਫਰਕ ਨਹੀਂ ਆਪਨੇ ਈ ਹੈ ਫਰਕ ਕਿਹੜਾ ਸਹੀ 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 ਤੇ ਨਹੀਂ ਦੱਸੋ ਹੁਣ ਉਸ ਤੋਂ ਬਾਅਦ ਇਥੇ ਕੋਈ ਮੁਸ਼ਕਿਲਾਂ ਆਈਆਂ ਹੋਣ ਨਹੀਂ ਕੋਈ ਮੁਸ਼ਕਿਲ ਆ ਗਏ ਅੱਛਾ ਗਾਡੇ ਨਾਨਕ ਵੀ ਇੱਥੇ ਹੀ ਗਏਗਾ अच्छा ਤੁਹਾਡੇ ਨਾਨਕੇ ਉਹ ਕਿੱਥੇ ਸਨ ਗੁਜਰੇ ਘਰਤਾਲ ਗੁਜਰਾ اچھا ਆ ਗੁਜਰਾ ਇੱਥੇ ਠੀਕ ਹੋ ਗਿਆ ਤੇ ਉਹ ਵੀ ਉਹ ਵੀ ਮੁਸਲਮਾਨ ਹੋ ਗਏ ਉਹ ਵੀ ਮੁਸਲਮਾਨ ਹੋ ਗਏ ਉਹਨਾਂ ਦਾ ਕੀ ਨਾਮ ਸੀ ਉਹਨਾਂ ਦਾ ਨਾਂ ਹੀ ਪਹਿਲਾ ਨਾਮ ਦੇ ਹੀ ਸਾਡੇ ਨਾਨਦੇ ਦਾ ਬਿਲਾਲ ਸਿੰਘ ਅੱਛਾ ਹੁਣ ਲਈਏ ਠੀਕ ਮਗਰੋਂ ਉਹਦਾ ਨਾਮ ਰੱਖਿਆ ਨੂਰਦੀਨ ਨੂਰਦੀਨ ਸਹੀ ਤੇ ਮਾਮੇ ਸਾਡੇ ਦਾ ਨਾਂ ਹੀ ਨਿਸ਼ਾਨ ਅੱਛਾ ਨਿਸ਼ਾਨ ਸਿੰਘ ਪਹਿਲਾ ਹਾਂ ਪਹਿਲਾ ਨਿਸ਼ਾਨ ਸਿੰਘ ਇਹ ਨਿਸ਼ਾਨ ਦਾ ਨਾਮ ਹਾਂ ਉਸੋ ਹੀ ਨਾਮ ਆ ਅੱਛਾ ਸਮਝਦੇ ਹੋ ਠੀਕ ਹੈ ਜਿਸ ਤਰ੍ਹਾਂ ਨਹੀਂ ਹੁੰਦੇ ਜੋਗੀ ਹਾਂ ਹਾਂ ਇਹ ਹਿਸਾਬ ਲਾ ਲਓ ਉਹ ਉਸ ਟਾਈਮ ਵੀ ਬਲੈਤ ਤੱਕ ਜਾਂਦੇ ਹਨ ਮੰਗਣ ਅੱਛਾ ਹਾਂ ਠੀਕ ਉਹਨਾਂ ਦੇ ਨਾਮ ਕੋ ਹਾਂ ਇੱਥੇ ਹਾਂ ਉਹਨਾਂ ਦੇ ਨਾਮ ਕੋ ਇੱਥੇ ਇਹ ਪਿੰਡ ਫਿਰ ਉਹਨਾਂ ਦੇ ਨਾਮ ਤੇ ਸੀ ਤੇ ਉਹਨਾਂ ਦੇ ਨਾਮ ਭਾਂਡੇ ਆ ਲੰਦੇ ਹਨ ਨਾ ਪਾਟਾਂ ਦਾ ਨਾਂ ਜਾਂਦਾ ਅੱਛਾ ਨਹੀਂ ਤੇ ਉਹ ਇਹ ਜੱਟਾਂ ਦੇ ਨਾਮ ਤੇ ਕਿਉਂ ਨਹੀਂ ਸੀ ਜੱਟਾਂ ਨੂੰ ਫਿਰ ਜ਼ਮੀਨਾਂ ਤੇ ਜੱਟਾਂ ਦੀ ਹਾਂ ਨਹੀਂ ਤੇ ਪਿੰਡ ਉਹਨਾਂ ਦੇ ਨਾਮ ਤੇ ਕਿਉਂ ਸੀ ਇਹ ਕਿਸ ਨੇ ਧੀ ਨੂੰ ਦਾਨ ਕੀਤਾ ਹੈ ਜੱਟਾਂ ਨੂੰ ਅੱਛਾ ਸਮਝ ਗਏ ਉਹ ਗੱਲ ਸਹੀ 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 ਇਹ ਹੋ ਗਿਆ ਯਾਨੀ ਉਹ ਤੀ ਕਿਧਰੇ ਵਿਆਹੀ ਹੋਏ ਇਹਨਾ ਉਹਨੂੰ ਫਿਰ ਦਾਨ ਕੀਤਾ ਸਹੀ ਵਿਆਹੀ ਗਈ ਇਹਦੇ ਦੀ ਵਿਆਹੀ ਗਈ ਉਹਨਾਂ ਨੇ ਦਾਨ ਕਰ ਛੱਡਿਆ ਪਿੰਡ ਤੋਂ ਪਹਿਲਾਂ ਹੀ ਉਹਨਾਂ ਪਿੰਡ ਬਣਵਾ ਕੇ ਸੀ ਇਹਨੂੰ ਦਾਨ ਕੀਤਾ ਇਹ ਨੂੰ ਹਾਲੂ ਨਹੀਂ ਪਤਾ ਸਹੀ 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 ਅੱਛਾ ਤੇ ਉਹ ਇੱਥੇ ਮੰਗਦੇ ਹੁੰਦੇ ਸਨ ਤਾਂ ਵਿਲਾਇਤ ਤੱਕ ਉਹਨਾਂ ਰਾਤ ਦੇ ਗੁਰਦੁਆਰੇ ਹੈ ਸਨ ਉਹ ਗੁਰਦੁਆਰੇ ਪਾਣੀਆ ਪੰਜ ਗੁਰਦੁਆਰੇ ਅੱਛਾ ਪੰਜੀ ਮਸਜਿਦਾਂ ਹਨ ਪੰਜ ਗੁਰਦੁਆਰੇ ਪੰਜੇ ਗੁਰਦੁਆਰੇ ਸਹੀ ਨਹੀਂ ਤੇ ਉਹ ਜਿਹੜਾ ਤੁਸੀਂ ਦੱਸਦੇ ਹੋ ਕਿ ਉਹ ਕਤਲ ਹੋ ਗਿਆ ਸੀ ਉਹਨਾਂ ਦਾ ਉਹ ਕੌਣ ਸਨ ਜਿਹੜਾ ਫੋਟੋ ਹੋਵੇ ਸਾਨੂੰ 47 ਬਲੇ ਤੁਹਾਡੇ ਟਾਪਰੀ ਦੇ ਵਿੱਚੋਂ ਉਹ ਸਾਡਾ ਚਾਚਾ ਖੋਤ ਹੋਇਆ ਸੀ ਚਾਚਾ ਸਾਡਾ ਉਧਰੋਂ ਹੋ ਕੇ ਆਇਆ ਅੱਛਾ ਤੇ ਫਿਰ ਉਹ 8 ਦਿਨ ਹਾਂ 8 ਦਿਨਾਂ ਬਾਅਦ ਸਾਡੇ ਵਾਲਦੇ ਨਾਲ ਗਿਆ ਘਰ ਅੱਛਾ ਹੈ ਇਹ ਨੂੰ ਆਕਣ ਲੱਗਾ ਤੁੰ ਤੁਰ ਜਾਦੇ ਮੈਂ ਗੱਡੀ ਆਵੇ ਸੀ ਬਹਿ ਜਾ ਅੱਛਾ ਉਹਦੇ ਕੋਈ ਕਮਾਲ ਸਹੀ ਉਹ ਬੰਦੇ ਦੀ ਬੇਇਮਾਨੀ ਹੋ ਗਈ ਉਹ ਬੰਦੇ ਜੀ ਉਹ ਦਾ ਵੀ ਬਾੜੀ ਛੱਡਿਆ ਗਿਆ ਉਹ ਵੀ ਮੁਸਲਮਾਨ ਹੋ ਗਿਆ ਜੀ ਨਹੀਂ ਨਹੀਂ ਉਸ ਟਾਈਮ ਉਹ ਜਿਹਨੇ ਉਹਨੇ ਸਰਸੂਰ ਬਣਾਇਆ ਹੀ ਆ ਹੀ ਆ ਬਸ ਜਦੋਂ ਇੱਥੇ ਆਇਆ ਪਾਕਿਸਤਾਨ ਜਦੋਂ ਬਾਕੀ ਤੁਹਾਡੇ ਚਾਚੇ ਉਧਰ ਗਏ ਤੇ ਤੁਹਾਡੇ ਭਈਆਂ ਉਹਨਾਂ ਨੂੰ ਨਾ ਆਖਿਆ ਕਿ ਤੁਸੀਂ ਵੀ ਚਲੋ ਨਹੀਂ ਹਾਂ ਉਹਨਾਂ ਫੋਰਸ ਨੇ ਕੀਤਾ ਉਹ ਇੱਕੋ ਹੀ ਚਾਚਾ ਰਹਿ ਗਿਆ ਹੀ ਫਿਰ ਉਧਰ ਹਾਂ ਇੱਕੋ ਹੀ ਚਾਚਾ ਰਹਿ ਗਿਆ ਉਹ ਚਾਚਾ ਜੁੰਦਾ ਰਹਿੰਦਾ ਜਾਂ ਇੱਧਰ ਆ ਜਾਂਦੇ ਸਾਰੇ ਕਿ ਜਾਓ ਉਹ ਖੜਾਰੂ ਹੀ ਨਾ ਬੰਦਾ ਅੱਛਾ ਉਹ ਜੇ ਜੁੰਦਾ ਰਹਿੰਦਾ ਤਾਂ ਜਾਂ ਉਹ ਸਾਣੂ ਵੀ ਲੈ ਜਾਣਾ ਸੀ ਤੇ ਜਾਂ ਆਪ ਵੀ ਥੁਰਾਂਗਾ ਅੱਛਾ ਸਮਝ ਆਈ ਆ ਸਹੀ ਸਹੀ ਇਹ ਦੂਜੇ ਹੰ ਪੱਥੇ ਪਾਣ ਲਈ ਉਹ ਯਾਨੀ ਕੋ ਫਿਰ ਟੁਰਨ ਵਾਲਾ ਬੰਦਾ ਸੀ ਫੋਟ ਟੁਰਨੇ ਵੇਚੀ ਹਾਂ ਯਾਰ ਚਲਾਕ ਵੀ ਸੀ ਇਹ ਦੱਸ ਬਈ ਸ਼ਿਆ ਚਲਾਕ ਵੀ ਤੇ ਪੱਕਾ ਇੰਡੀਆ ਚੋਂ ਇੱਥੇ ਆ ਗਿਆ ਆਪਸ ਆ ਗਿਆ ਸੀ ਪਾਕਿਸਤਾਨ ਚ ਉਦੋਂ ਦੁਨੀਆਂ ਹੁੰਦੀ ਜਾਂਦੀ ਹੈ ਨਾ ਉਹ ਸਾਡੇ ਹਨ ਬਾਗੇ ਰਿਸ਼ਤੇਦਾਰੀ ਟਾਰੀ ਉਹਨਾਂ ਆਖਿਆ ਜਿਹੜੇ ਗੱਡੇ ਚ ਬੈਹਦਾ ਨਾ ਮਸਮਾਹਾਂ ਵਿੱਚ ਜੋ ਕੁਝ ਲੱਭੀਦਾ ਖਾਈ ਜਾਂ ਇਂ ਤੇਰਾ ਪਤਾ ਨਾ ਫੇ ਲੱਗੇ ਦਾ ਫੇਰ ਮੂੰਹ ਮਨਾ ਆਇਆ ਉਹ ਖਾਕ ਆ ਗਿਆ ਫੇ ਗੱਕੜਾ ਕੇ ਉੱਤਰਿਆ ਫੇ ਰੋਤੀ ਰਿਆ ਕੋ ਦੋ ਰਾਤਾਂ ਫੇ ਉਹਨਾਂ ਕੋਲ ਮਾਲਸ਼ਾ ਕੁੜੀਆਂ ਦਾ ਬੰਨ ਕੇ ਦਿੱਤਾ ਫੇ ਉਹਨੂੰ ਦੇਹੜੀ ਉਹ ਬਾਹੂ ਦੀ ਬੇਇਮਾਨੀ ਹੋ ਗਈ ਉਹ ਫੇ ਮਰਵਾ ਛੜਿਆ ਅੱਛਾ ਅੱਛਾ ਆ ਗੱਲ ਬਣੀ ਸਹੀ ਸਹੀ ਅੱਛਾ ਤੇ ਮੈਂ ਜਦਾਂ 47 ਤੋਂ ਬਾਅਦ ਕੋਈ ਮੁਸ਼ਕਿਲਾਂ ਤੇ ਨਹੀਂ ਆਈਆਂ ਇੱਥੇ ਫੇ ਨਹੀਂ ਨਹੀਂ ਕੋਈ ਨਹੀਂ ਜੇ ਉਹ ਗੱਲ ਸਾਰਾ ਕੰਮ ਤੋਂ ਹੋ ਗਿਆ ਸਾਰਾ ਤੇ ਬਾਕੀ ਜਿਹੜੇ ਉਹ ਚਾਚੀਆਂ ਦੀ ਜ਼ਮੀਨਾਂ ਸਨ ਫਰੋਦਰ ਉਹਨਾਂ ਨੰਬਰ ਪਵਾ ਦੇ ਆ ਉਹਨਾਂ ਨੂੰ ਨੰਬਰ ਉਧਰ ਪੈ ਗਿਆ ਸਾਡੀ ਇੱਥੇ ਰਹਿ ਗਈ ਤੁਹਾਡੀ ਪੂਰੀ ਮਿਲ ਗਈ ਸੀ ਉਹਨਾਂ ਨੂੰ ਆ ਪੂਰੀ ਮਿਲ ਗਈ ਪੂਰੀ ਮਿਲ ਗਈ ਉਹਨਾਂ ਨਾਲ ਬਧੇਰੀ ਮਿਲੀ ਉਹਨਾਂ ਨਾਲ ਸਗ ਬਧੇਰੀ ਮਿਲੀ ਉਹ ਅੱਬਾ ਜੀ ਉਹ ਦੋਵੇਂ ਚੱਲਦੀ ਅੱਛਾ ਹਾਂ ਠੀਕ ਹੋ ਗਿਆ ਤੁਹਾਡੀ ਇੱਥੇ ਇੱਥੇ ਰਹਿ ਗਈ ਆ ਸਾਡੀ ਇੱਥੇ ਰਹਿ ਗਈ ਕਿਹੜਾ ਖੂ ਸੀ ਤੁਹਾਡੇ ਭਾਈ ਜੀ ਆਹ ਜਿਹੜਾ ਨਾਮ ਕਿਹੜਾ ਬੀ ਕੇ ਵਾਲਾ ਬੀ ਕੇ ਵਾਲਾ ਖੂ ਹਾਂਜੀ ਸਹੀ ਇਕ ਕੂਤਸੀ ਸਾਰੀ ਬਾਈ ਆ ਨਹੀਂ ਨਹੀਂ ਪਲਾਲੇ ਵੀ ਵੱਡੇ ਕੂਤਾ ਮਾਲ ਨਹੀਂ ਨਾ ਹੋਈ ਤੂੰ ਪੰਜਾ ਖੁਮਾਂ ਦੇ ਬੇਰੀ ਵਾਲੇ ਵੀ ਬੇਰੀ ਵਾਲੇ ਵੀ ਹਾਂ ਮੋਚੀਆਂ ਵਾਲੇ ਵੀ ਮੋਚੀਆਂ ਮੈਰੇ ਵਾਲੇ ਵੀ ਭਟਿਆਂ ਵਾਲਾ ਪਿੰਡ ਇਹਦੇ ਦਵਾਲੇਦ ਵਾਲੇ ਹੋਰ ਕਿਹੜੇ ਕਿਹੜੇ ਪਿੰਡ ਤੁਹਾਡੇ ਤੇ ਮਿੱਤਰਾਂ ਲਈ ਆ ਗਏ ਇੱਕ ਨਿਕਾ ਕਾਲਾ ਇੱਕ ਨਿਕਾ ਕਾਲਾ ਤੋਤੀ ਚੱਕ ਹਾਂ ਤੋਤੀ ਚੱਕ ਗੋਦ ਕੇ ਪਖੜੇ ਵਾਲੇ ਗੋਦ ਕੇ ਤੇ ਪਖੜੇ ਵਾਲੇ ਇਥੋਂ ਨੇੜੇ ਆ ਗਏ ਹਾਂ ਜੀ ਨੇੜੇ ਜਲਾਲ ਬਲਗਣ ਠੀਕ ਹੈ ਹਾਂ ਜੀ ਉਸ ਤੋਂ ਬਾਅਦ ਚੌੜਾ ਰੋਜਾਉੜਾ ਸਹੀ ਮਟਮਾ ਸਹੀ ਹਾਂਜੀ ਠੀਕ ਹੋ ਗਿਆ ਤੇ ਬਜ਼ੁਰਗਾਂ ਦੇ ਵੇਲਾ ਉਹ ਵਾਲਾ ਚੰਗਾ ਸੀ ਤੁਸੀਂ ਤੇ ਵੇਖੇ ਤੁਹਾਨੂੰ ਦੋਵਾਂ ਨੂੰ ਹੋਸ਼ ਸੰਭਾਲੇ ਨਹੀਂ ਨਹੀਂ ਮੈਨੂੰ ਹੋਸ਼ ਕੋਈ ਨਹੀਂ ਅੱਛਾ ਤੁਹਾਨੂੰ ਹੋਸ਼ ਕੌਣ ਹੈ ਵੈਸੋ ਜੀ ਤੁਹਾਨੂੰ ਸੁਣਿਆ ਆਹ ਸੁਣਿਆ ਤੇ ਕਿਉਂ ਜੀ ਵੇਲਾ ਉਹ ਸਹੀ ਕਿ ਹੋਂ ਨਾਲਾ ਸਹੀ ਓਏ ਓਹੀ ਵੇਲਾ ਸਹੀ ਦੁਨੀਆ ਮਿੱਸਰੀ ਸੀ ਹਮ ਇੱਕ ਦੂਜੇ ਦਾ ਹਿਆ ਕਰਦੀ ਸੀ ਹੁਣ ਚੋਰੀ ਕੋਈ ਨਹੀਂ ਸਹੀ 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 ਹਾਂ ਜਿਦੀ ਤੀ ਇਹਨੂੰ ਤੀ ਸਮਝਦੇ ਆਂ ਇਹ ਲੋਕ ਨਹੀਂ ਹੁਣ ਸਮਝਦੇ ਹਾਂ ਸਮਝ ਆਈ ਆ ਬਿਲਕੁਲ ਹਾਂ ਸਹੀ ਗੱਲ ਲੋ ਅੱਛਾ ਤੇ ਤੁਹਾਡੇ ਜਿਹੜੇ ਵਾਲਦ ਸਾਹਿਬ ਸਨ ਤੁਹਾਡੇ ਦਾਦਾ ਜੀ ਉਹ ਤੇ ਇਥੇ 45 ਤੋਂ ਪਹਿਲੇ ਫੋਟ ਹੋ ਗਏ ਉਹਨਾਂ ਨੇ ਨਹੀਂ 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 ਉਹ ਇਥੇ ਕਤਲ ਹੋਇਆ ਉਹ ਕਤਲ ਹੋਇਆ ਹੀ ਦਿੰਦਾ ਸੀ ਨਹੀਂ ਅੱਗੇ ਵੀ ਇਥੇ ਵਧ ਕਤਲ ਸੀ ਦਾਦੀ ਸਾਡੀ ਵਧ ਕੱਟੀ ਉਹ ਵੱਡਾ ਦਾਦਾ ਉੱਥੇ ਗਿਆ ਆ ਸੀ ਹਾਂ ਉਹ ਖੂਹ ਤੇ ਹੀ ਕੋਈ ਜਥਾ ਲੰਬੂ ਪਿਆ ਉਹ ਮਾਰ ਗਿਆ ਮਾਰ ਗਿਆ ਅੱਛਾ ਉਹ ਦਾਦਾ ਤੁਹਾਡਾ ਜਦੋਂ 71 ਵੇਲੇ ਡੇਰੇ ਤੇ ਡੇਰੇ ਤੇ ਸਵਾ ਅੱਛਾ ਤੇ ਇਹ ਤੁਹਾਡੇ ਜਿਹੜੇ ਵਾਲਦ ਸਾਹਿਬ ਸਾਨੂੰ ਨਾ ਫਿਰ ਬਹੁਤ ਸਲਾਮ ਕਬੂਲ ਕੀਤਾ ਸੀ ਉਹ ਦਾਦਾ ਜੀ ਪਹਿਲਾਂ ਕਤਲ ਹੋ ਗਏ ਸਨ ਹਾਂ ਅੱਛਾ ਉਸ ਵਕਤ ਇਹ ਕਰ ਇਹਨੇ ਸਲਾਮ ਬੋਲਣੇ ਸੀ ਕੀਤਾ ਅੱਛਾ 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 ਸਹੀ ਇਹ ਜਦੋਂ ਕਤਲ ਹੋਏ ਨੇ 47 ਦੀ ਗੱਲ ਹੈ। ਹਾਂ ਜੀ ਸਹੀ। ਤੇ ਬਾਕੀ ਜਿਹੜੇ ਉਹਦੋਂ ਤੇ ਦੁਨੀਆ ਉਂਦੀ ਜਾਂਦੀ ਸੀ ਅਜੇ ਕੋਈ ਅਜੇ ਪੜੇ ਵੀ ਨਹੀਂ ਰਾਜ ਜਦੋਂ ਤੇ ਬਾਕੀ ਜਿਹੜੇ ਪਿੰਡ ਦੇ ਬੰਦੇ ਇਥੋਂ ਗਏ ਸਨ ਉਹ ਸਾਰੇ ਸਹੀ ਸਲਾਮਾਟ ਹੋ ਗਏ ਹਨ ਕਿ ਉਹਨਾਂ ਨਾਲ ਨਹੀਂ ਉਹ ਸਹੀ ਸਲਾਮਾਟ ਸਹੀ ਸਲਾਮਾਟ ਉਹ ਸਹੀ ਸਲਾਮਾਟ ਉਹ ਮਿਤਰਾਲੀ ਗਏ ਨੇ ਸਾਰੇ ਉਹਦੇ ਦਾ ਕੈਂਪ ਲੱਗਾ ਸੀ ਕਿ ਕਿਧਰ ਉਹ ਸਹੀ 10 ਦੇ ਕੈਂਪ ਲੱਗਾ 10 ਕਿਉਂ ਫੇਰ ਲੱਗਾ ਸੀ ਸੰਬੜਿਆ ਸੰਬੜਿਆ ਉਹ ਤੋਂ ਗੱਡੀ ਲੱਗੀ ਸੰਬੜਿਆ ਨੂੰ ਫੇਰ ਗਿਆ